ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਕਿ ਜਿਹੜਾ ਗੁਰੂ ਸਾਡਾ ਆਦਿ ਤੋਂ ਆਇਆ, ਉਹ ਗੁਰੂ, ਉਹਨੂੰ ਮੰਨਣਾ ਗੁਰੂ। ਆਦਿ ਤੋਂ ਸ਼ਬਦ ਆਇਆ। ਸ਼ਬਦ ਇੱਕ ਆ, ਸ਼ਬਦ ਦੋ ਨਹੀਂ ਗੇ। ਅੱਠ ਸੌ ਕਰੋੜ ਲੋਕਾਂ ਦੇ ਵਿੱਚ ਇੱਕ ਹੀ ਸ਼ਬਦ ਕੰਮ ਕਰਦਾ। ਇਹ ਧੁਰੋਂ ਆਇਆ। ਚੁਰਾਸੀ ਲੱਖ ਜੂਨ 'ਚ ਸ਼ਬਦ ਕੰਮ ਕਰਦਾ, ਜਿਹੜਾ ਬੰਦਿਆਂ 'ਚ ਵੀ ਕਰਦਾ। ਧਰਤੀ ਵੀ ਸ਼ਬਦ ਦੇ ਸਿਰ 'ਤੇ ਖੜ੍ਹੀ ਹੈ, ਅਸਮਾਨ ਵੀ ਸ਼ਬਦ ਦੇ ਸਿਰ 'ਤੇ ਖੜ੍ਹਾ ਹੈ, ਸੂਰਜ ਵੀ ਸ਼ਬਦ ਦੇ ਸਿਰ 'ਤੇ ਚੱਲਦਾ। ਇਹੀ ਮੰਨਣ ਵਾਲਾ, ਬਾਕੀ ਸਭ ਮਾਇਆ, ਬਾਣੀ ਮਾਇਆ, ਧਰਤੀ ਮਾਇਆ, ਸੂਰਜ ਮਾਇਆ। ਇੱਕ ਸ਼ਬਦ ਮਾਲਕ ਹੈ। ਇਹਨੂੰ ਮਾਲਕ ਕਰਕੇ ਮੰਨਦਾ ਜਿਹੜਾ, ਉਹਨੂੰ ਮਾਲਕ ਬਣ ਕੇ ਦੀਂਹਦਾ ਹੈ। ਜਿਹੜਾ ਉਹਨੂੰ ਮਨ ਕਰਕੇ ਮੰਨਦਾ, ਉਹਨੂੰ ਮਨ ਕਰਕੇ ਦੀਂਹਦਾ। ਇਸੇ ਨਾਲ ਜੁੜਨਾ। ਬਾਪੂ ਬਲਕੌਰ ਸਿੰਘ ਕਹਿੰਦਾ, ਅੱਠ ਸੌ ਕਰੋੜ ਲੋਕਾਂ ਦੇ ਵਿੱਚ ਮੈਨੂੰ ਤਾਂ ਕੋਈ ਰੱਬ ਦਿਸਿਆ ਨਹੀਂ। ਬਾਈ ਜੀ, ਸ਼ਬਦ ਰੂਪ ਹੀ ਤੁਹਾਡੇ ਵਿੱਚ ਹੀ ਰੱਬ ਆ। ਆਪਣੇ ਵਿੱਚੋਂ ਵੇਖਣਾ, ਬਾਹਰੋਂ ਕਿਤੇ ਉਹ ਨਹੀਂ ਦਿਸਣਾ, ਨਾ ਕਿਤੇ ਹੈਗਾ, ਨਾ ਦਿਸਣਾ, ਨਾ ਕਿਤੇ ਵਿਖਾਉਣਾ। ਦੱਸ ਸਕਦਾ, ਪ੍ਰਮਾਣ ਦੇ ਸਕਦਾ ਬੰਦਾ, ਅਤੇ ਵੇਖਣਾ ਆਪਣੇ ਵਿੱਚੋਂ ਹੀ ਹੈ। ਇਹ ਤੋਂ ਬਿਨਾਂ ਹੋਰ ਕੋਈ ਰੱਬ ਨਹੀਂ। ਸਾਰੀ ਸ੍ਰਿਸ਼ਟੀ ਨੂੰ ਕੀੜੀ ਤੋਂ ਲੈ ਕੇ ਹਾਥੀ ਤੱਕ ਸ਼ਬਦ ਰੂਪ ਹੀ ਹੈ ਰੱਬ। ਇਹਦਾ ਕੋਈ ਆਕਾਰ ਨਹੀਂ। ਧਰਤੀ 'ਚ ਜਿਹੜਾ ਉਹ ਕਿੱਡਾ ਸ਼ਬਦ ਕਿੰਨੇ ਰੂਪ 'ਚ ਹੋਊਗਾ, ਕਿੱਡੇ ਆਕਾਰ 'ਚ ਹੋਊਗਾ। ਜਿਵੇਂ ਕੀੜੀ 'ਚ ਛੋਟੇ ਆਕਾਰ 'ਚ ਹੈ, ਉੱਥੇ ਵੀ ਸ਼ਬਦ, ਹਾਥੀ ਕਿੱਡਾ। ਇਹ ਇੱਕ ਤੁਹਾਨੂੰ ਇਹਦੀ ਵਾਧ ਘਾਟ ਦਾ ਪ੍ਰਮਾਣ ਆ ਵੀ ਇਹਦਾ ਕੋਈ ਅੰਤ ਹੈ ਨਹੀਂ ਵੀ ਕਿੰਨਾ ਕੁ ਰੂਪ ਧਾਰ ਲਏ। ਧਰਤੀ ਕਿੰਨੀ ਕੁ ਡੂੰਘੀ ਆ, ਸਮੁੰਦਰ ਕਿੰਨਾ ਕੁ ਉੱਚਾ ਹੈ।